ਮੋਟਾ ਕਵਾਂਗੇ
ਬਸ ਜੋ ਕੁਛ ਤੇਰੇ ਲੋਟ ਆ ਗਿਆ ਕੰਮ ਬਾਈ ਬਾਈ ਵਧੀਆ ਕਰਾਉਂਦੇ ਬਸ ਹੋਰ ਕੀ ਆ।
ਕੱਲਾ ਹਰਾ ਦੀਦਾ ਆਪਣੇ ਕਬੂਤਰ ਦਾ।
ਕੁਛ ਹੀ ਦਿੰਦਾ ਹੋਵੇ ਬੋਲਣਾ ਨਹੀਂ ਕਬੂਤਰ ਆਪੇ ਹੀ ਸ਼ਾਮਲ ਕਰਾਊਗਾ।
ਹਾਂ। ਆਪੇ ਸ਼ਾਮਲ ਕਰਾਊਗਾ ਬਾਈ ਇਹ। ਕੱਲਾ ਡੰਡਾ ਦੀਦਾ ਵੇਖ ਲੈ। ਕਬੂਤਰ ਆਪੇ ਗਿੱਲ ਕਹਿੰਦਾ ਆਪੇ ਕੱਟ ਦਿਆਂਗੇ।
ਜਿੰਨਾ ਦੇਰ ਫਿਰੂਗਾ ਤਾਂ ਹੀ ਫਿਰੂਗਾ।
ਹੋਰ ਸੁਣਾਓ ਬਾਈ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਆਪਣੇ ਕਬੂਤਰਬਾਜ਼ ਭਰਾਵਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਾਮਨਗਰ ਅ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਤੇ ਕਬੂਤਰਬਾਜੀ ਮੁਕਾਬਲੇ ਤੇ ਤੇ ਬਾਕੀ ਤੁਹਾਨੂੰ ਅਪਡੇਟ ਦਿੰਨੇ ਆ ਜਿਹੜੇ ਵੀ ਬਹੁਤ ਦੂਰੋਂ ਦੂਰੋਂ ਖਿਡਾਰੀ ਵੀਰ ਆਏ ਆ ਇਸ ਬਾਜੀ ਤੇ ਤੇ ਬਾਕੀ ਤੁਹਾਨੂੰ ਦਿਖਾਉਣੇ। ਹਾਂਜੀ ਅੱਜ ਤੁਹਾਨੂੰ ਮਿਲਾਉਣੇ ਆ ਬਾਈ ਡਾਕਟਰ ਮਾਹੂਆਣਾ ਤੇ ਬਾਈ ਤਾਜਾ ਤੇ ਨਾਲ ਸਾਡੇ ਬਚੀ ਤੇ ਬਾਈ
ਸਾਜਾ ਭੁੱਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਛੰਨੂ ਹੋਣੀ ਪਿੱਛੇ ਖੜੇ ਆ ਸਾਰੇ। ਬਹੁਤ ਬਹੁਤ ਧੰਨਵਾਦ ਬਾਈਆਂ ਦਾ ਬਾਜੀ ਤੇ ਪਹੁੰਚੇ ਆ ਸਾਰੇ ਵੀਰ ਤੇ ਆਪਾਂ ਗੱਲਬਾਤ ਕਰਦੇ ਆਂ ਬਾਈ ਡਾਕਟਰ ਜੀ ਨਾਲ। ਹੋਰ ਬਾਈ ਡਾਕਟਰ ਜੀ ਕੀ ਹਾਲ ਚਾਲ ਬਾਈ?
ਵਧੀਆ ਬਾਈ ਵਧੀਆ ਬਹੁਤ ਵਧੀਆ ਕਿਰਪਾ ਗੁਰੂ ਦੀ ਬਹੁਤ ਵਧੀਆ ਚੜ੍ਹਦੀ ਕਲਾ ਆ ਸੈੱਟ ਬੈਠਾ ਜੇ ਜਾਨਵਰ ਸੈੱਟ ਹੋਣਗੇ ਫੇਰ ਹੀ ਗੱਲ ਬਣਨੀ ਆ।
ਠੀਕ ਆ ਸਾਰੇ? ਪਰਿਵਾਰ ਠੀਕ ਆ ਬਾਈ? ਹੋਰ ਜਾਨਵਰ ਠੀਕ ਆ ਸਾਰੇ? ਸਹੀ ਗੱਲ ਆ ਬਾਈ। ਤੇ ਅੱਜ ਸਹੀ ਗੱਲ ਆ ਬਾਈ।
ਹੁਣ ਤਾਂ ਜਾਨਵਰਾਂ ਨਾਲ ਹੀ ਆ।
ਤੇ ਅੱਜ ਆਇਆ ਬਾਈ ਬਾਜੀ ਤੇ ਮਿਲ ਕੇ ਬਹੁਤ ਖੁਸ਼ੀ ਹੋਈ ਸਾਨੂੰ। ਤੇ ਛੱਡਿਆ ਬਾਈ ਕਬੂਤਰ ਕਿੰਨੇ ਛੱਡਿਆ?
ਹਾਂ ਬਾਈ ਕਬੂਤਰ ਆਪਣੇ ਘਰੋਂ ਤਾਂ ਦੋ ਆ।
ਅੱਛਾ।
ਇੱਕ ਜਸਵੀਰ ਬਾਲ ਦੇ ਨਾਂ ਤੇ ਆ ਪੂਰੀ ਦੇ ਘਰੋਂ ਬਾਈ ਦੇ ਇੱਕ ਮੇਰੇ ਨਾਂ ਤੇ ਆ ਡਾਕਟਰ ਮੋਹਨ ਦੇ ਨਾਂ ਤੇ ਉਹ ਮੇਰੇ ਘਰੋਂ ਆ ਜੀ ਬਾਕੀ ਆਪਣੀ ਪਾਰਟੀ ਦੇ ਹੈਗੇ ਆ ਦੋ ਤਿੰਨ ਕਬੂਤਰ ਹੋਰ।
ਹਾਂਜੀ। ਤੇ ਮਾਹੌਲ ਵਧੀਆ ਦਿਨ ਬਾਈ ਕਿਵੇਂ ਆ
ਵਧੀਆ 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 ਬਾਜੀ ਅੱਜ। 2200 ਰੁਪਿਆ ਮੁੱਲ ਆ।
ਦਿਨ ਵਧੀਆ ਰਹਿਣਾ ਬਾਈ। ਸਾਰੇ ਦਿਨਾਂ ਨਾਲੋਂ ਵਧੀਆ ਦਿਨ ਆ ਅੱਜ।
ਹੂੰ
ਬਾਕੀ ਬਾਜੀ ਵਧੀਆ ਚੱਲ ਰਹੀ ਆ। ਤੇ ਬਾਜੀ ਹੁੰਦੀ ਵੀ ਵਧੀਆ ਵੈਸੇ ਇੱਥੇ ਆਏ ਵਾਰੀ ਅਸੀਂ ਛੱਡਦੇ ਆ ਚੰਗੀ ਬਾਜੀ ਕਰਾਉਂਦੇ ਆ।
ਹਾਂ
ਪ੍ਰਬੰਧ ਪ੍ਰਬੰਧ ਵਧੀਆ ਰਮਣਾ ਹੋ ਗਿਆ ਬਾਈ ਲੱਖੂ ਹੋ ਗਿਆ ਗੁਰਵੰਸ਼ ਮਲੋਟ ਹੋ ਗਿਆ ਚੰਗੀ ਬਾਜੀ ਕਰਾਉਂਦੇ ਆ ਮੁੰਡੇ ਇਹ। ਆਪ ਵੀ ਬਾਜੀਆਂ ਛੱਡਦੇ ਫਿਰ ਜਿਹੜਾ ਬੰਦਾ ਬਾਜੀਆਂ ਛੱਡਦਾ ਉਹਨੂੰ ਤਾਂ ਪਤਾ ਹੀ ਹੁੰਦਾ ਵੀ ਕਿਵੇਂ ਕਰਾਉਣੀ ਹੈ ਬਾਜੀ।
ਬਾਕੀ ਪਿਛਲਾ ਸਾਲ ਵੀ ਹਨਾ ਤੁਹਾਡਾ ਵਧੀਆ ਰਿਹਾ ਲਗਭਗ।
ਵਧੀਆ ਵਧੀਆ।
ਵਾਹਿਗੁਰੂ ਦੀ ਕਿਰਪਾ ਜੀ
ਹਾਂ ਆਪਾਂ ਬਹੁਤ ਬਾਈਆਂ ਤੇ ਜਿਵੇਂ ਮੈਂ ਗਏ ਆ ਇਕੱਠੇ ਹੋਏ ਆ ਬਾਕੀ
ਨਹੀਂ ਨਹੀਂ ਵਧੀਆ ਚਲੋ ਐਵਰੇਜ ਦੀਆਂ ਬਾਜੀਆਂ ਜਿੱਤ ਲੈਂਦੇ ਆ ਬਸ ਆਹੀ ਹੁੰਦਾ ਹੋਰ ਤਾਂ ਇੱਥੇ
ਹਾਂ।
ਅੱਜ ਬਾਕੀ ਦਿਨ ਹੀ ਵਧੀਆ ਸਾਰੇ ਪਲੇਅਰ ਹੀ ਵਧੀਆ ਪਹੁੰਚੇ ਅੱਜ।
ਤੇ ਐਤਕੀ ਬਾਈ ਕੀ ਲੱਗਦਾ ਕੀ ਉਮੀਦ ਆ ਪੂਰੀ ਉਮੀਦ ਆ
ਉਮੀਦ ਤਾਂ ਪੂਰੀ ਹੈ ਜੀ।
ਜਾਨਵਰਾਂ ਤੇ ਪੂਰਾ ਭਰੋਸਾ
ਹਾਂ ਬਾਕੀ
ਬਾਈ ਸਾਰੇ ਪਤਾ ਕੀ ਆ ਉਹ ਮੈਂ ਅਕਸਰ ਹੀ ਇੱਕ ਹੀ ਗੱਲ ਕਰਦਾ ਹੁੰਨਾ ਵੀ ਕਹਿੰਦੇ ਯਾਰ ਜਿੱਤ ਕਰਮਾਂ ਦੀ ਜਿੱਤ ਜਿੱਤ ਭਰਾਵਾ ਰੌਲਾ ਤਾਂ ਸਾਰਾ ਸਾਰਾ ਰੌਲਾ ਰੌਲਾ ਤਾਂ ਸਾਰਾ ਜਿੱਤ ਨਾਲ ਹੀ ਆ।
ਰੱਬ ਦੇ ਡੋਰੇ।
ਹਰੇ ਤਾਂ ਆਪਾਂ ਪਏ ਹੁੰਨੇ ਆ।
ਸਹੀ ਗੱਲ ਹੈ।
ਠੀਕ ਆ ਜਿੱਤਣ ਵਾਸਤੇ ਆਏ ਆ। ਤੇ ਬਾਕੀ ਉਮੀਦ ਜਿੰਨੇ ਆ 65 67 ਕਬੂਤਰ ਉੱਡੇ ਆ ਸਾਰੇ ਬਈ ਜਿੱਤਣ ਵਾਸਤੇ ਆਏ ਆ ਕੋਈ ਨਹੀਂ ਹਾਰਨ ਵਾਸਤੇ ਆਇਆ। ਬਾਕੀ ਸਮਾਂ ਦੱਸੂਗਾ।
ਠੀਕ ਆ ਬਾਈ ਡਾਕਟਰ ਜੀ ਧੰਨਵਾਦ ਜੀ ਤੁਹਾਡਾ ਗੱਲ ਕਰਨ ਲਈ।
ਓਕੇ ਠੀਕ ਹੈ ਬਾਈ।
ਨਹੀਂ ਨਹੀਂ ਮੈਨੂੰ ਮੈਂ
ਇੱਕ ਵਾਰੀ
ਨਹੀਂ ਤਾਂ
ਆਇਆ ਆਇਆ
ਮਾੜਾ ਮੋਟਾ
ਕੀ ਮਾੜਾ ਮੋਟਾ ਕਵਾਂਗੇ
ਬਸ ਜੋ ਕੁਛ ਤੇਰੇ ਲੋਟ ਆ ਗਿਆ ਕੰਮ ਬਾਈ ਬਾਜੀ ਵਧੀਆ ਕਰਾਉਂਦੇ ਬਾ ਹੋਰ ਕੀ ਆ। ਬਾਕੀ ਆ ਬਾਈ ਤਾਜਾ ਭੁੱਲਰ ਆ। ਤੇ ਵਧੀਆ ਪਲੇਅਰ ਆ ਵਧੀਆ ਬਾਜ਼ੀਆਂ ਛੱਡਦਾ।
ਹਾਂਜੀ ਸਤਿ ਸ੍ਰੀ ਅਕਾਲ।
ਕਰ ਲੋ ਗੱਲ ਦੋ ਮਿੰਟ ਬਾਈ ਨਾਲ।
ਤੇ ਬਾਈ ਵੀ ਆਇਆ ਤਾਜਾ ਬਾਈ। ਹੋਰ ਬਾਈ ਕਿਵੇਂ ਹੋ?
ਬਹੁਤ ਵਧੀਆ ਬਹੁਤ ਵਧੀਆ ਠੀਕ ਠਾਕ ਜੀ।
ਠੀਕ ਆ ਸਾਰੇ? ਕਿਹੜਾ ਕਬੂਤਰ ਛੱਡਿਆ ਅੱਜ?
ਆਪਣਾ ਹੀ ਬੂਟਾ ਗਿੱਲ ਖਿੜਕੀਆਂ ਵਾਲਾ ਉਸਤਾਦ ਦੇ ਨਾਂ ਤੇ ਆਪਾਂ ਛੱਡਦੇ ਹੁੰਦੇ ਆ ਕਬੂਤਰੀ।
ਠੀਕ ਹੈ ਜੀ।
ਤੇ ਇੱਕ ਕਬੂਤਰ ਛੱਡਿਆ ਆਪਾਂ ਹਰੀ ਲਕੀਰ ਆਈ ਉਹਦੇ ਚਿੱਟਾ ਕਬੂਤਰ ਚਿੱਟੀ ਕਬੂਤਰੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਡਾਕਟਰ ਸਾਹਿਬ ਕਿੰਨੇ ਕਬੂਤਰ ਉੱਡੇ ਅੱਜ?
ਲਗਭਗ 65 67 ਕਬੂਤਰ ਆ ਜੀ।
ਠੀਕ ਹੈ 65 ਠੀਕ ਹੈ ਕਾਪੀ ਤੇ?
ਬਸ ਲੱਗ ਜਾਂਦਾ ਪਤਾ ਥੋੜੇ ਚਿਰ ਚ। ਲਿਸਟਾਂ ਜੀਆਂ ਤੇ ਨਾ ਥੋੜੇ ਜਿਹੇ ਉਹ ਹਾਂ ਥੋੜੀ ਲਿਸਟ ਤੇ ਨਾ ਰੰਗ ਡਬਲ ਡਬਲ ਭਰੇ ਗਏ ਤਾਂ ਕਰਕੇ ਉਹ ਕਲੀਅਰ ਜਿਹਾ ਕਰੀ ਜਾਂਦੇ ਆ।
ਰੰਗ ਡਬਲ ਭਰੇ ਗਏ
ਤੇ ਕਾਪੀ ਤੇ?
ਕਾਪੀ ਤੇ ਕੋਈ ਗੱਲ ਨਹੀਂ ਭਰਾਵਾ ਇਹਨਾਂ ਨੇ ਲਾ ਬਿਲਕੁਲ ਬਿਲਕੁਲ ਇਹਨਾਂ ਨੇ ਆਖਿਆ ਹੋਇਆ ਆਪਾਂ ਨੂੰ
ਦਿਓਗੇ ਸਾਥ?
ਬਾਜੀ ਵਧੀਆ ਹੁੰਦੀ ਆ ਸਾਥ ਤਾਂ ਦੇਣਾ ਹੀ ਪੈਣਾਗਾ
ਹੁਕਮ ਲਾਇਆ ਹੋਇਆ।
ਬਾਜੀ ਤੂੰ ਕਿਹੜਾ ਛੱਡਿਆ?
ਆਪਾਂ ਛੱਡਿਆ ਕਾਲੀ ਬਗਲ ਲਾਲ ਝਾਲਰ ਇੱਕ ਹੈਗਾ ਢਿੱਡ ਹਰਾ ਲਖੀਰ ਹਰੀ।
ਠੀਕ ਠੀਕ। ਹਾਂਜੀ ਸਾਡੇ ਨਾਲ ਜੁੜਿਆ ਬਾਈ ਬਲਜੀਤ ਜੀ ਅਰਨੀ ਵਾਲੇ ਤੋਂ।
ਨਿੱਕੇ ਜਿਹੇ ਕੱਦ ਦਾ ਮੁੰਡਾ।
ਵਿੱਚ ਆ ਜੂਗਾ ਇਹਦੇ
ਆਈ ਜਾਂਦਾ
ਵਿੱਚ ਤਾਂ ਆ ਗਿਆ ਵਿੱਚ ਤਾਂ ਆ ਗਿਆ ਹੁਣ ਕੋਣਾ ਥੋੜੀ ਰਹਿੰਦੇ ਆ।
ਅਸੀਂ ਤਾਂ ਆ ਜਾਂਦੇ ਆ ਭਰਾਵਾ ਇਹ ਥੋੜਾ ਜਿਹਾ ਹਿਸਾਬ ਕਰਨਾ ਪੈਂਦਾ।
ਹੋਰ ਬਾਈ ਕੀ ਹਾਲ ਆ?
ਵਧੀਆ ਠੀਕ ਠਾਕ ਬਾਈ ਤੂੰ ਸੁਣਾ।
ਠੀਕ ਆ ਸਾਰੇ ਜਾਨਵਰ ਠੀਕ ਆ?
ਵਧੀਆ ਕਾਇਮ ਆ ਜਾਨਵਰ।
ਕਿੰਨੀਆਂ ਬਾਜ਼ੀਆਂ ਛੱਡਣੀਆਂ ਐਤਕੀਂ?
ਬਾਜ਼ੀਆਂ ਯਾਰ ਜਿੰਨੀਆਂ ਛੱਡੀਆਂ ਗਈਆਂ ਇਹਨਾਂ ਦਾ ਕਿਹੜਾ ਕੋਈ ਹੈਗਾ ਮਿੱਥੇ ਦਾ ਕੰਮ।
ਨਹੀਂ ਐਂਟਰੀਆਂ ਭਰਤੀਆਂ?
ਐਂਟਰੀਆਂ ਭਰੀਆਂ ਹੋਈਆਂ।
ਜਿੰਨਾ ਚਿਰ
ਸਾਰੀਆਂ ਐਂਟਰੀਆਂ ਵਾਲੀਆਂ ਹੀ?
ਹੈਗੀਆਂ ਐਂਟਰੀਆਂ ਸਾਰੀਆਂ ਐਂਟਰੀਆਂ ਵਾਲੀਆਂ ਹੀ ਕੇਰਾਂ ਤਾਂ।
ਜਿੰਨਾ ਚਿਰ ਕਬੂਤਰ ਨਹੀਂ ਲੁਕਦੇ ਉਹਨਾਂ ਚਿਰ ਜਿੰਨਾ ਚਿਰ ਕਬੂਤਰ ਨਹੀਂ ਲੁਕਦੇ ਉਹਨਾਂ ਚਿਰ ਨਹੀਂ ਛੱਡਦੇ।
ਪਹਿਲਾਂ ਤਾਂ ਐਂਟਰੀਆਂ ਵਾਲ ਨੂੰ ਪੂਰੇ ਕਰਾਂਗੇ ਬਾਅਦ ਚ ਖੁੱਲੀਆਂ ਵੇਖਾਂਗੇ ਯਾਰ।
ਠੀਕ ਆ।
ਪਹਿਲਾਂ ਜਿੰਨੀਆਂ ਐਂਟਰੀ ਵਾਲੀਆਂ ਉਹ ਕਰਾਂਗੇ ਸਾਰੀਆਂ।
ਅੱਜ ਅੱਜ ਦਾ ਕੀ ਮਾਹੌਲ ਆ?
ਅੱਜ ਦਾ ਮਾਹੌਲ ਵਧੀਆ।
ਕਿਹੜਾ ਕਬੂਤਰ ਛੱਡਿਆ?
ਕਬੂਤਰ ਅੱਜ ਦੋ ਛੱਡੇ ਆ।
ਦੋ ਛੱਡੇ ਘਰੋਂ?
ਘਰੋਂ ਇੱਕ ਛੰਨੂ ਘਰੋਂ ਇੱਕ ਮੇਰੇ ਘਰੋਂ।
ਠੀਕ ਹੈ।
ਦੋ ਕਬੂਤਰ ਅੱਜ।
ਕੌਣ ਹੈ ਇਹ? ਕ- ਕੌਣ ਹੈ ਇਹ? ਕੌਣ ਆ ਬਈ? ਦੱਸ ਦੇ। ਬਚੀ ਬਾਮਾ ਇਹਨਾਂ ਚੋਂ ਕਿ ਡਾਕਟਰ ਕੌਣ ਆ? ਡਾਕਟਰ ਕੌਣ ਹੈ ਇਹਨਾਂ ਚੋਂ? ਜਾਣਦਾ ਉਹਨੂੰ? ਫੈਨ ਆ ਉਹਦਾ? ਫੈਨ ਆ? ਚੇਲਾ ਬੰਨਾ ਕਿਉਂ? ਸ਼ੌਂਕ ਹੈ ਕਬੂਤਰ ਬਾਈ ਦਾ? ਕਬੂਤਰਾਂ ਦਾ ਸ਼ੌਂਕ ਹੈ? ਚੇਲਾ ਕਿਉਂ ਨਹੀਂ ਬਣਨਾ ਫਿਰ? ਕਾਹ ਤੋਂ? ਆਇਆ। ਪੈਰੀਂ ਹੱਥ ਲਾ ਦੇ ਚੱਲ। ਪੈਰੀਂ ਹੱਥ ਲਾ ਦੇ। ਮੌਕਾ ਤੇਰੇ ਕੋਲੇ। ਹਾਂ।
ਕੱਲਾ ਹਰਾ ਦੀਂਹਦਾ ਆਪਣੇ ਕਬੂਤਰ ਦਾ।
ਕੁਛ ਹੀ ਦੀਂਹਦਾ ਹੋਵੇ ਬੋਲਣਾ ਨਹੀਂ ਕਬੂਤਰ ਆਪੇ ਹੀ ਸ਼ਾਮਲ ਕਰਾਊਗਾ।
ਹਾਂ। ਆਪੇ ਸ਼ਾਮਲ ਕਰਾਊਗਾ ਬਾਈ ਇਹ। ਕੱਲਾ ਡੰਡਾ ਦੀਂਹਦਾ ਵੇਖ ਲੈ। ਕਬੂਤਰ ਆਪੇ ਗਿੱਲ ਕੇ ਨਾ ਆਪੇ ਕੱਟ ਦਿਆਂਗੇ।
ਜਿੰਨਾ ਚਿਰ ਫਿਰੂਗਾ ਤਾਂ ਹੀ ਫਿਰੂਗਾ।
ਹੋਰ ਸੁਣਾਓ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੇ ਨਾਲ ਬਾਈ ਜਸ ਬਠਿੰਡਾ ਜੀ ਤੇ ਜਿੰਦਰ ਬਾਈ ਜੰਡ ਵਾਲੇ ਤੋਂ ਪਹੁੰਚਿਆ ਬਾਈ ਬਾਜੀ ਤੇ ਰਾਮਨਗਰ ਅ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਇੱਧਰ ਸਾਡੇ ਭਰਾ ਚੱਡੂ ਡਿੱਕ ਸਾਹਿਬ ਪਹੁੰਚੇ ਆ ਜੀ ਦੂਰੋਂ। ਬਹੁਤ ਧੰਨਵਾਦ ਇਹਨਾਂ ਦਾ।
ਇਹ ਬਹੁਤ ਦੂਰੋਂ ਆਏ ਆ ਬਾਈ ਹਨਾ। ਮੈਂ ਇਹਨਾਂ ਨੂੰ ਮੈਂ-
ਬਹੁਤ ਧੰਨ- ਬਹੁਤ ਧੰਨਵਾਦ ਬਾਈ ਦਾ ਆਉਣ ਤੇ ਜੋ ਕਿ ਸੇਖੂ ਵਾਲਾ ਬਰਾੜ ਸਾਹਿਬ ਹੈ ਉਹਦੇ ਨਾਲ ਵੀ ਬਹੁਤ ਮਿੱਤਰਤਾ ਹੈ।
ਨੇੜੇ ਹੋਏ ਥੋੜਾ
ਬਾਕੀ ਹੋਰ ਵੀ ਭਰਾ ਜਿਹੜੇ ਦੂਰੋਂ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ।
ਆਪਣੀ ਸਾਰਿਆਂ ਨੇ ਮਿੱਤਰਤਾ ਯਾਰ ਕਿਸੇ ਨਾਲ ਕੋਈ ਹੈ ਨਹੀਂ ਲਾਗ ਡਾਟ ਹਨਾ।
ਤੇ ਬਹੁਤ ਵਧੀਆ ਇਨਸਾਨ ਹੈ ਚੱਡੂ ਬਾਈ।
ਵਧੀਆ ਸਾਰੇ ਮਿੱਤਰ ਰਲ ਮਿਲ ਕੇ ਰਹਿੰਦੇ ਆਂਗੇ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈਗੀ ਇੱਕ ਦੋ ਬੰਦੇ ਹੈਗੇ ਕਮੀਨੇ ਜਿਹੜੇ ਹੈਗੇ ਨੇਗੇ ਜਿਵੇਂ ਕੁਲਵਿੰਦਰ ਬੈਠਾ ਖਿੜਕੀਆਂ ਵਾਲਾ ਬਾਕੀ ਬੰਦੇ ਸਾਰੇ ਭਲੇ ਮਾਨਸਾ ਇਕੱਲਾ ਹੀ ਰਲਿਆ ਹੋਇਆ ਨਾ
ਤੇ ਉਹ ਸਾਹਮਣੇ ਕੁਰਸੀ ਤੇ ਬੈਠੇ ਅੱਖਾਂ ਦੇ ਲੈ ਕੇ।
ਬਾਈ ਮੈਂ ਤਾਂ ਇੱਕ ਹੀ ਰਿਕੁਐਸਟ ਕਰਦਾ ਸਾਰੇ ਭਰਾਵਾਂ ਨੂੰ ਚਲੋ ਆਪਾਂ ਆਉਣੇ ਆ ਪਰ ਯਾਰ ਐਸ ਬਾਈ ਦਾ ਘਰ ਵਸਾਓ ਯਾਰ ਔਖੇ ਸੌਖੇ ਯਾਰ।
ਸਹੀ ਗੱਲ ਹੈ। ਜੇ ਨਹੀਂ ਵਸਾਉਣਾ ਨਹੀਂ ਵਸਾਉਣਾ ਵੀਹ ਵੀਹ ਅੰਧਾਰੀ ਦੇ ਦਿਆ ਕਰੋ।
ਇਹਦਾ ਘਰ ਵਸਾਓ ਯਾਰ। ਆਹ ਕੱਟਦੀ ਯਾਰ। ਹੋਰ ਬਾਈ?
ਆਹ ਕੱਟ ਦੀ ਕਿਉਂ ਆਏ ਬੈਠੇ ਜੀ ਗਰੁੱਪ
ਕੋਈ ਨਾ। ਹੋਰ ਬਾਈ ਠੀਕ ਹੋ?
ਵਧੀਆ ਬਾਈ ਵਧੀਆ।
ਜਾਨਵਰ ਠੀਕ ਆ?
ਬਹੁਤ ਵਧੀਆ ਜਾਨਵਰ ਵਧੀਆ ਬਾਈ ਯਾਰ।
ਪਰਿਵਾਰ?
ਵਧੀਆ ਬਾਈ ਪਰਿਵਾਰ।
ਤੇ
ਭਰਾਵਾਂ ਦੇ ਸਿਰ ਆ ਜਾਂਦੇ ਆ ਸ਼ੌਂਕ ਕਰਨ ਭਰਾਵਾਂ ਦੇ ਸਿਰ ਤੇ ਵਧੀਆ ਵਧੀਆ ਮੈਂ ਕਹਿੰਦਾ ਬੜਾ ਵਧੀਆ ਬਾਈ।
ਵਧੀਆ ਗੱਲ ਆ ਬਈ ਸਾਰੇ ਮਿਲ ਜਾਂਦੇ ਇੰਨੇ ਬਹਾਨੇ ਨਾ। ਹਾਂ।
ਇੱਕ ਸ਼ੌਂਕ ਕਰਨ ਆਈਦਾ ਬਾਈ ਯਾਰ।
ਹਾਂ।
ਹਾਂਜੀ ਹਾਂਜੀ ਤੁਹਾਡਾ ਵੀ ਮੈਂ ਨਾ ਮਿਹਨਤ ਆ ਬਾਈ ਤੁਸੀਂ ਲਾਈਵ ਕਰਦੇ ਹੋ ਸਾਰੇ ਭਰਾ ਯਾਰ।
ਬਾਕੀ
ਮੈਂ ਨਾ ਇੱਕ ਆਪਾਂ ਤਾਂ ਨਹੀਂ ਬਾਈ ਸਾਰੇ ਭਰਾਵਾਂ ਦੇ ਸਿਰ ਤੇ ਮੈਂ ਤਾਂ ਨਾ ਬਾਈ ਤੁਹਾਨੂੰ ਸੱਦਿਆ ਕਰੋ ਜਦੋਂ ਲਾਈਵ ਕਰਦੇ ਆ ਆਪਾਂ ਤਾਂ ਇੱਕ ਹੀ ਗੱਲ ਆਣੇ ਆ ਭਰਾਵਾ ਕਿਸੇ ਦਾ ਕਬੂਤਰ ਨਜਾਇਜ਼ ਨਾ ਕੱਟੋ।
ਤੁਹਾਡੇ ਸਿਰ ਤੇ ਹੀ ਆ ਬਾਈ ਹਨਾ? ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਜੇ ਕਿਸੇ ਨਾਲ ਗਰੁੱਪ ਬਾਜੀ ਆ ਤਾਂ ਉਹਦੇ ਕਬੂਤਰ ਦੇ ਟਾਈਮ ਨਾ ਲਵਾਓ ਕਾਪੀ ਵਾਲਾ ਇਨਸਾਫ ਕਰੇ ਸਹੀ ਆਪਾਂ ਤਾਂ ਆਹੀ ਗੱਲ ਆਣੇ ਆ।
ਸਹੀ ਹੈ
ਕਿਸੇ ਦੇ ਖਿਲਾਫ ਕੋਈ ਗਲਤ ਰਿਕਾਰਡਿੰਗ ਨਾ ਪਾਓ। ਅੱਜ ਕੱਲ ਇਹ ਆਪਣੇ ਮਲੋਟ ਮੁਕਤਸਰ ਏਰੀਆ 'ਚ ਬਹੁਤ ਜ਼ਿਆਦਾ ਚੀਜ਼ਾਂ ਚੱਲ ਰਹੀਆਂ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਆਪਾਂ ਆਹੀ ਚੀਜ਼ ਆਣੇ ਆ। ਊਂ ਬਹੁਤ ਸੋਹਣੀਆਂ ਕਬੂਤਰਬਾਜ਼ੀਆਂ ਹੁੰਦੀਆਂ ਆਪਣੇ ਏਰੀਏ 'ਚ। ਅੱਜ ਵੀ ਬਹੁਤ ਬਾਜ਼ੀਆਂ ਉੱਡੀਆਂ ਆਪਣੇ ਏਰੀਏ 'ਚ ਪੰਜ ਛੇ ਥਾਂ ਬਾਜ਼ੀਆਂ ਉੱਡੀਆਂ ਅੱਜ ਮਲੋਟ ਮੁਕਤਸਰ ਏਰੀਏ 'ਚ। ਵਧੀਆ ਬਾਜ਼ੀਆਂ।
ਠੀਕ ਹੈ
ਤੈਨੂੰ ਰੱਬ ਸੁੱਖ ਰੱਖੇ। ਹੁਣ ਆਪਾਂ ਇੱਕ ਰਾਜਸਥਾਨ 'ਚ ਬਾਜ਼ੀ ਕਰਾਉਣੀ ਆ ਪਿੰਡ ਕਾੜ ਵਾਲੇ ਤੇ ਇੱਕ ਕਰਾਉਣੀ ਆ ਜੰਡ ਵਾਲੇ। ਦੋਵਾਂ ਬਾਜ਼ੀਆਂ ਤੇ ਲਾਈਵ ਵੀ ਕਰਾਵਾਂਗੇ। ਵਧੀਆ ਇਨਾਮ ਦੇਣੇ ਆ ਬਾਈ।
ਕੋਈ ਨਹੀਂ
ਤੇ ਹੁਣ ਇੱਕ ਭਰਾਵਾ ਇੱਕ ਹੋਰ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਜਿਹੜੇ ਭਰਾਵਾਂ ਨੇ ਰੋਟੀ ਦੇ ਪੈਸੇ ਕੱਟ ਕੇ ਬਿਜ਼ਨਸ ਬਣਾ ਰੱਖਿਆ। ਕਬੂਤਰਬਾਜੀ ਤੇ ਕਰ ਦਿੰਦੇ ਆ 1.5 150 ਕਬੂਤਰ। 150 ਕਬੂਤਰ ਹੈ 200 ਰੁਪਿਆ ਕੱਟ ਲਿਆ। ਠੀਕ ਹੈ। ਪੈਸੇ ਪੂਰੇ ਬਣਾਉਂਦੇ ਆ ਬਾਈ। 30 30 30 35 35 ਹਜ਼ਾਰ। ਜੇ ਦੂਸਰਾ ਵਾਲੇ ਦਿਨ ਫੇਰ 2 200 ਕੱਟ ਲੈਂਦੇ ਆ। ਭਰਾਵੋ ਇਹ ਸ਼ੌਂਕ ਹੈ ਇਹਨੂੰ ਬਿਜ਼ਨਸ ਨਾ ਬਣਾਓ ਤੁਸੀਂ। ਬਾਜੀ ਤਾਂ ਫਿਰ ਪਿੰਡ ਵਾਲਾ ਜਿੱਤ ਗਿਆ।
ਸਹੀ ਹੈ।
ਕੋਈ ਪਿੰਡ ਵਾਲਾ ਗੁੱਸਾ ਵੀ ਨਾ ਕਰੇ। ਹੁਣ ਕਈ ਪਿੰਡ ਇਹੋ ਜਿਹੇ ਵੀ ਆ ਜਿਹੜੇ ਫ੍ਰੀ 'ਚ ਵੀ ਰੋਟੀ ਖਵਾਉਂਦੇ ਆ ਪੈਸਾ ਨਹੀਂ ਕੱਟਦੇ।
ਚਮਾ ਨਾ ਕਿਸੇ ਨੂੰ ਫੀਰੀ ਚ ਖਵਾਓ ਯਾਰ 500 ਘਟਾ ਬਿਨਾਂ ਕੁੜੀ ਤੋਂ
ਠੀਕ ਹੈ ਪੂਰੇ ਟੌਪ ਦੀਆਂ ਬਾਜੀਆਂ ਹੁੰਦੀਆਂ। ਭਰਾ ਸਾਰੇ ਵਧੀਆ ਬਾਜੀ ਕਰਾਉਂਦੇ ਆ ਤੇ ਪਰ ਧੱਕਾ ਨਾ ਕਰੋ ਕਬੂਤਰਬਾਜ਼ੀਆਂ ਤੇ ਬਾਈ ਬਹੁਤ ਥਾਂ ਧੱਕਾ ਕਰੀ ਜਾਂਦੇ ਆ ਯਾਰ।
ਖੀਰਾ ਮੰਗਦਾ ਘਰੇ
ਹੋਰ ਬਾਈ ਧੰਨਵਾਦ ਤੇਰਾ ਬਹੁਤ ਬਹੁਤ ਬਾਈ ਯਾਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਹਾਂ ਨਹੀਂ ਨਹੀਂ ਬਾਈ ਆਪਾਂ ਨਹੀਂ ਬਾਈ ਹੁਣ ਆਪਾਂ ਇੱਕ ਬਾਜੀ ਆਪਣਾ ਗਰੁੱਪ ਆ ਬਾਈ ਕਾਕਾ ਕੈਨੇਡਾ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਅਹ ਬਹੁਤ ਵਧੀਆ ਬੋਲ ਬੋਲੇ ਬਾਈ ਨੇ। ਸਹੀ ਗੱਲਾਂ ਕਹੀਆਂ ਬਾਈ ਨੇ ਜਮਾਂ। ਹਾਂਜੀ।
ਬਾਈ ਹੋਰੀ ਬਾਜੀਆਂ ਕਰਾਉਂਦੇ ਆ ਬਾਹਰਲੇ ਦੇਸ਼ 'ਚ ਵੀ ਬਾਜੀਆਂ ਕਰਾਉਂਦਾ ਬਾਈ ਕਾਕਾ ਕੈਨੇਡਾ ਆਪਣਾ ਵੱਡਾ ਭਰਾ।
ਹਾਂਜੀ
ਮੈਂ ਕਹਿੰਦਾ ਟੌਪ ਦੀਆਂ ਬਾਜੀਆਂ ਕਰਾਉਂਦਾ ਹੈ। ਇੱਥੇ ਵੀ ਪੰਜਾਬ ਦੇ ਵਿੱਚ ਵੀ ਕਬੂਤਰਬਾਜ਼ਾਂ ਨੂੰ ਇੰਨੇ ਕੀ ਸਪੋਰਟ ਕਰਦਾ ਹੈ। ਮੈਂ ਕਹਿੰਦਾ ਜਿਹੜਾ ਉਹ ਭਰਾ ਮੇਰੇ ਨਾਲ ਦਿਲ ਤੋਂ ਖੜਦਾ ਹੈ, ਕੋਈ ਨਹੀਂ ਖੜ ਸਕਦਾ। ਠੀਕ ਹੈ। ਉਹ ਮੈਂ ਗੱਲ ਦੱਸ ਨਹੀਂ ਸਕਦਾ ਕਿ ਜਿੱਥੇ ਉਹ ਬੰਦਾ ਖੜ ਗਿਆ ਉੱਥੇ ਮੈਂ ਕਹਿੰਦਾ ਆਪਦੇ ਘਰ ਦੇ ਵੀ ਨਹੀਂ ਖੜ ਸਕਦੇ। ਮੈਂ ਨਾ ਪ੍ਰਮਾਤਮਾ ਉਹਦੀ ਚੜ੍ਹਦੀ ਕਲਾ 'ਚ ਰੱਖੇ ਉਹਨੂੰ ਸਾਰੀ ਉਮਰ ਤੇ ਬਹੁਤ ਹੀ ਵਧੀਆ ਖਿਲਾੜੀ ਹੈ ਤੇ ਟੌਪ ਦਾ ਹੀ ਹੈ ਜੀ।
ਭਾਈ ਮੇਰੀ ਗੱਲ ਸੁਣ ਮੈਂ ਮੈਂ ਬਾਜੀ
ਤੇ ਇੱਧਰ ਮੇਰੇ ਉਸਤਾਦ ਜੀ ਆ ਗਏ ਆ ਤੇ ਉਸਤਾਦ ਜੀ ਨੂੰ ਮੈਂ ਇੱਕ ਹੀ ਗੱਲ ਲੈਣਾ ਹੁੰਦਾ ਤੇ ਕਿ ਉਸਤਾਦ ਜੀ ਆਪਾਂ ਰੌਲਾ ਨਹੀਂ ਪਾਉਣਾ ਕਿਸੇ ਨਾਲ ਚਲੋ
ਮੈਂ ਇਕੱਲੇ ਨਾਮ ਲੈਣਾ ਮੈਂ ਨਾਮ ਪਰ ਨਾ ਤਾਂ ਉਹਨੂੰ ਕਬੂਤਰ ਲਿਖਣ ਨੂੰ ਕੰਮ ਆ, ਨਾ ਮੈਂ ਨਾ ਨਾ
ਠੀਕ ਹੈ ਬਹੁਤ ਬਹੁਤ ਧੰਨਵਾਦ ਜੀ।
ਭਰਾ ਧੰਨਵਾਦ ਜੀ ਤੁਹਾਡਾ ਮਿਲਦੇ ਆ ਜੀ ਓਕੇ ਜੀ।